ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਬੁਲੇਟਿਨ ਦੇ ਆਗਾਜ਼ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਦਿੱਤਾ ਅਸਤੀਫਾ, ਸਿਹਤ ਕਾਰਨਾਂ ਦਾ ਦਿੱਤਾ ਹਵਾਲਾ, ਪੀਐਮ ਮੋਦੀ ਸਮੇਤ ਕੀਤਾ ਹੋਰਨਾਂ ਦਾ ਧੰਨਵਾਦ। land pooling ਸਕੀਮ ਕਿਸਾਨਾਂ ਲਈ ਵੱਡੀ ਸੌਗਾਤ, ਵਿਰੋਧੀ ਕਰ ਰਹੇ ਨੇ ਗੁੰਮਰਾਹ, ਮੁੱਖ ਮੰਤਰੀ ਮਾਨ ਨੇ ਸਾਧੇ ਵਿਰੋਧੀ ਆਗੂਆਂ ਤੇ ਨਿਸ਼ਾਨੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਜਨਮ ਦਿਨ ਮੌਕੇ ਮਨਾਇਆ ਜਾਵੇਗਾ ਸ਼ਤਾਬਦੀ ਸਮਾਗਮ, ਮੰਤਰੀ ਹਰਜੋਤ ਸਿੰਘ ਬੈਂਸ ਨੇ ਸਰਕਾਰ ਦੇ ਪ੍ਰੋਗਰਾਮਾਂ ਬਾਰੇ ਦਿੱਤੀ ਜਾਣਕਾਰੀ। ਪੰਜਾਬ ਦੇ ਵਿੱਚ 24 ਜੁਲਾਈ ਤੱਕ yellow alert ਜਾਰੀ, 6 ਜ਼ਿਲ੍ਹਿਆਂ ਲਈ ਚੇਤਾਵਨੀ ਵੀ ਹੈ, ਤਾਪਮਾਨ ਵਿੱਚ ਗਿਰਾਵਟ। ਹੁਣ ਖਬਰਾਂ ਵਿਸਥਾਰ ਦੇ ਨਾਲ। ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਸਿਹਤ ਕਾਰਨਾਂ ਦਾ ਹਵਾਲਾ ਦਿੰਦੇ ਹੋਏ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਸੋ ਧਨਖੜ ਨੇ ਸੰਸਦ ਦੇ ਮੌਨਸੂਨ ਸੈਸ਼ਨ ਦੌਰਾਨ ਆਪਣੇ ਅਸਤੀਫੇ ਦਾ ਐਲਾਨ ਕੀਤਾ ਹੈ। ਉਹਨਾਂ ਦਾ ਅਸਤੀਫਾ ਤੁਰੰਤ ਪ੍ਰਭਾਵੀ ਹੈ ਅਤੇ ਸੰਵਿਧਾਨ ਦੀ ਧਾਰਾ 67A ਦੇ ਅਨੁਸਾਰ ਦਿੱਤਾ ਗਿਆ ਹੈ। ਸੋ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੂੰ ਲਿਖੇ ਇੱਕ ਪੱਤਰ ਦੇ ਵਿੱਚ ਜਗਦੀਪ ਧਨਖੜ ਨੇ ਪ੍ਰਧਾਨ ਮੰਤਰੀ ਅਤੇ ਸੰਸਦ ਮੈਂਬਰਾਂ ਦਾ ਆਪਣੇ ਕਾਰਜਕਾਲ ਦੌਰਾਨ ਉਹਨਾਂ ਦੇ ਸਮਰਥਨ ਲਈ ਤਹਿ ਦਿਲੋਂ ਧੰਨਵਾਦ ਕੀਤਾ ਹੈ।
ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਉਹਨਾਂ ਨੇ ਸਿਹਤ ਕਾਰਨਾਂ ਦਾ ਹਵਾਲਾ ਦਿੱਤਾ ਹੈ। ਰਾਸ਼ਟਰਪਤੀ ਨੂੰ ਲਿਖੇ ਪੱਤਰ ਵਿੱਚ ਉਹਨਾਂ ਲਿਖਿਆ, ਸਿਹਤ ਸੰਭਾਲ ਨੂੰ ਤਰਜੀਹ ਦੇਣ ਅਤੇ ਡਾਕਟਰੀ ਸਲਾਹ ਦੀ ਪਾਲਣਾ ਕਰਨ ਲਈ ਮੈਂ ਸੰਵਿਧਾਨ ਦੇ ਅਨੁਛੇਦ 67A ਦੇ ਅਨੁਸਾਰ ਤੁਰੰਤ ਪ੍ਰਭਾਵ ਨਾਲ ਭਾਰਤ ਦੇ ਉਪ ਰਾਸ਼ਟਰਪਤੀ ਦੇ ਅਹੁਦੇ ਤੋਂ ਅਸਤੀਫਾ ਦੇ ਰਿਹਾ ਹਾਂ। ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੂੰ ਲਿਖੇ ਇੱਕ ਪੱਤਰ ਵਿੱਚ ਉਹਨਾਂ ਅੱਗੇ ਲਿਖਿਆ, ਮੈਂ ਦੇਸ਼ ਦੇ ਰਾਸ਼ਟਰਪਤੀ ਦਾ ਉਹਨਾਂ ਦੇ ਅਟੁੱਟ ਸਮਰਥਨ ਅਤੇ ਮੇਰੇ ਕਾਰਜਕਾਲ ਦੌਰਾਨ ਸਾਡੇ ਵਿਚਕਾਰ ਵਿਕਸਿਤ ਹੋਏ ਸੁਹਾਵਣੇ ਅਤੇ ਸ਼ਾਨਦਾਰ ਕੰਮਕਾਜੀ ਸਬੰਧਾਂ ਲਈ ਦਿਲੋਂ ਧੰਨਵਾਦੀ ਹਾਂ। ਮੈਂ ਪ੍ਰਧਾਨ ਮੰਤਰੀ ਮੋਦੀ ਅਤੇ ਮੰਤਰੀ ਪ੍ਰੀਸ਼ਦ ਦਾ ਤਹਿ ਦਿਲੋਂ ਧੰਨਵਾਦ ਕਰਦਾ। ਪ੍ਰਧਾਨ ਮੰਤਰੀ ਦਾ ਸਮਰਥਨ ਅਨਮੋਲ ਰਿਹਾ ਹੈ। ਮੈਂ ਆਪਣੇ ਕਾਰਜਕਾਲ ਦੌਰਾਨ ਬਹੁਤ ਕੁਝ ਸਿੱਖਿਆ। ਜਗਦੀਪ ਧਨਖੜ ਨੇ ਪੱਤਰ ਦੇ ਵਿੱਚ ਲਿਖਿਆ ਹੈ ਕਿ ਸਾਰੇ ਸੰਸਦ ਮੈਂਬਰਾਂ ਤੋਂ ਮੈਨੂੰ ਜੋ ਨਿੱਘ, ਵਿਸ਼ਵਾਸ ਅਤੇ ਪਿਆਰ ਮਿਲਿਆ ਹੈ, ਉਹ ਹਮੇਸ਼ਾ ਮੇਰੀਆਂ ਯਾਦਾਂ ਦੇ ਵਿੱਚ ਰਹੇਗਾ। ਦੇਸ਼ ਦੀ ਮਹਾਨ ਲੋਕਤੰਤਰ ਵਿੱਚ ਉਪ ਰਾਸ਼ਟਰਪਤੀ ਵਜੋਂ ਪ੍ਰਾਪਤ ਹੋਏ ਅਨਮੋਲ ਤਜਰਬਿਆਂ ਅਤੇ ਸੂਝ-ਬੂਝ ਲਈ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਇਸ ਮਹੱਤਵਪੂਰਨ ਸਮੇਂ ਦੌਰਾਨ ਦੇਸ਼ ਦੀ ਆਰਥਿਕ ਤਰੱਕੀ ਅਤੇ ਬੇਮਿਸਾਲ ਵਿਕਾਸ ਨੂੰ ਵੇਖਣਾ ਅਤੇ ਇਸ ਵਿੱਚ ਹਿੱਸਾ ਲੈਣਾ ਮੇਰੇ ਲਈ ਬਹੁਤ ਹੀ ਸਨਮਾਨ ਅਤੇ ਸੰਤੁਸ਼ਟੀ ਦੀ ਗੱਲ ਰਹੀ। ਆਪਣੇ ਅਹੁਦੇ ਤੋਂ ਅਸਤੀਫਾ ਦਿੰਦੇ ਹੋਏ ਉਹਨਾਂ ਕਿਹਾ ਹੈ ਕਿ ਦੇਸ਼ ਦੇ ਇਤਿਹਾਸ ਦੇ ਇਸ ਪਰਿਵਰਤਨਸ਼ੀਲ ਯੁੱਗ ਦੇ ਵਿੱਚ ਸੇਵਾ ਕਰਨਾ ਮੇਰੇ ਲਈ ਇੱਕ ਸੱਚਾ ਸਨਮਾਨ ਰਿਹਾ ਹੈ। ਇਸ ਵਕਾਰੀ ਅਹੁਦੇ ਨੂੰ ਅਲਵਿਦਾ ਕਹਿ ਰਿਹਾ ਹਾਂ। ਮੈਨੂੰ ਭਾਰਤ ਦੇ ਵਿਸ਼ਵ ਵਿਆਪੀ ਉਭਾਰ ਅਤੇ ਬੇਮਿਸਾਲ ਪ੍ਰਾਪਤੀਆਂ ਤੇ ਮਾਣ ਹੈ। ਮੈਨੂੰ ਇਸ ਦੇ ਉਜਵਲ ਭਵਿੱਖ ਦੇ ਵਿੱਚ ਅਟੁੱਟ ਵਿਸ਼ਵਾਸ ਹੈ। ਦਿਲੋਂ ਸਤਿਕਾਰ ਅਤੇ ਸ਼ੁਕਰਗੁਜ਼ਾਰੀ। ਸੋ ਤੁਹਾਨੂੰ ਦੱਸ ਦਈਏ ਕਿ ਜਗਦੀਪ ਧਨਖੜ ਜਨਤਾ ਦਲ ਅਤੇ ਕਾਂਗਰਸ ਦੇ ਮੈਂਬਰ ਵੀ ਰਹਿ ਚੁੱਕੇ ਨੇ। 1989 ਤੋਂ 1991 ਤੱਕ ਲੋਕ ਸਭਾ ਵਿੱਚ ਜਨਤਾ ਦਲ ਦੇ ਮੈਂਬਰ ਰਹੇ। ਉਹ ਰਾਜਸਥਾਨ ਦੀ ਝੁੰਝੁਨੂ ਲੋਕ ਸਭਾ ਸੀਟ ਤੋਂ ਸੰਸਦ ਮੈਂਬਰ ਚੁਣੇ ਗਏ। ਉਹ 1991 ਦੇ ਵਿੱਚ ਕਾਂਗਰਸ ਵਿੱਚ ਸ਼ਾਮਲ ਹੋਏ ਸਨ। 1991 ਵਿੱਚ ਉਹਨਾਂ ਨੇ ਅਜਮੇਰ ਲੋਕ ਸਭਾ ਸੀਟ ਤੋਂ ਚੋਣ ਲੜੀ ਸੀ। ਹਾਲਾਂਕਿ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਤੋਂ ਬਾਅਦ ਉਹ ਰਾਜਸਥਾਨ ਦੀ ਕਿਸ਼ਨਗੜ੍ਹ ਵਿਧਾਨ ਸਭਾ ਸੀਟ ਤੋਂ ਵਿਧਾਇਕ ਚੁਣੇ ਗਏ। ਇਸ ਤੋਂ ਬਾਅਦ ਉਹਨਾਂ ਨੇ 1998 ਦੇ ਵਿੱਚ ਝੁੰਝੁਨੂ ਲੋਕ ਸਭਾ ਸੀਟ ਤੋਂ ਚੋਣ ਲੜੀ ਸੀ। ਇਸ ਚੋਣ ਵਿੱਚ ਉਹ ਤੀਸਰੇ ਸਥਾਨ ਤੇ ਰਹੇ। ਇਸ ਤੋਂ ਬਾਅਦ ਸਾਲ 2003 ਦੇ ਵਿੱਚ ਭਾਜਪਾ ਵਿੱਚ ਸ਼ਾਮਲ ਹੋ ਗਏ। ਸੋ 2008 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਭਾਜਪਾ ਨੇ ਉਹਨਾਂ ਨੂੰ ਪ੍ਰਚਾਰ ਕਮੇਟੀ ਵਿੱਚ ਜਗ੍ਹਾ ਦਿੱਤੀ ਸੀ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੰਗਰੂਰ ਦੇ ਧੂਰੀ ਵਿੱਚ ਸੂਬੇ ਦੇ ਲੋਕਾਂ ਨੂੰ ਲੈਂਡ ਪੂਲਿੰਗ ਸਕੀਮ ਬਾਰੇ ਅਹਿਮ ਅਪੀਲ ਕੀਤੀ ਹੈ। ਮੁੱਖ ਮੰਤਰੀ ਮਾਨ ਨੇ ਕਿਹਾ ਕਿ ਯੋਜਨਾ ਕਿਸਾਨ ਪੱਖੀ ਅਤੇ ਵਿਕਾਸ ਮੁਖੀ ਹੈ। ਉਹਨਾਂ ਲੋਕਾਂ ਨੂੰ ਇਸ ਯੋਜਨਾ ਬਾਰੇ ਵਿਰੋਧੀ ਪਾਰਟੀਆਂ ਦੇ ਗੁੰਮਰਾਹਕੁੰਨ ਪ੍ਰਚਾਰ ਤੋਂ ਸਾਵਧਾਨ ਰਹਿਣ ਲਈ ਵੀ ਕਿਹਾ।
ਲੈਂਡ ਪੂਲਿੰਗ ਸਕੀਮ ਨੂੰ ਕਿਸਾਨ ਪੱਖੀ ਅਤੇ ਵਿਕਾਸ ਮੁਖੀ ਐਲਾਨਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬੇ ਦੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਸਕੀਮ ਬਾਰੇ ਵਿਰੋਧੀ ਧਿਰ ਦੇ ਗੁੰਮਰਾਹਕੁੰਨ ਪ੍ਰਚਾਰ ਤੋਂ ਸੁਚੇਤ ਰਹਿਣ। ਧੂਰੀ ਵਿਧਾਨ ਸਭਾ ਹਲਕੇ ਦੇ 70 ਪਿੰਡਾਂ ਨੂੰ ਵਿਕਾਸ ਕਾਰਜਾਂ ਲਈ 31.30 ਕਰੋੜ ਰੁਪਏ ਦੀਆਂ ਗ੍ਰਾਂਟਾਂ ਵੰਡਣ ਮਗਰੋਂ ਇਕੱਠ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਮਾਨ ਨੇ ਵਿਰੋਧੀ ਧਿਰ ਦੀ ਆਲੋਚਨਾ ਕੀਤੀ ਅਤੇ ਕਿਹਾ ਹੈ ਕਿ ਉਹ ਸਿਰਫ ਆਪਣੇ ਸਿਆਸੀ ਹਿੱਤਾਂ ਦੇ ਲਈ ਸਕੀਮ ਦੇ ਬਾਰੇ ਤੱਥਾਂ ਨੂੰ ਤੋੜ ਮਰੋੜ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੈ।
ਉਹਦੇ ਵਿੱਚ ਐਕੁਜੀਸ਼ਨ ਨਹੀਂ ਹੈਗੀ, ਕੋਈ ਜ਼ਮੀਨ ਅਕਵਾਇਰ ਨਹੀਂ ਕਰਨੀ, ਕੋਈ ਰਜਿਸਟਰੀ ਤੇ ਰੋਕ ਨਹੀਂ ਲੱਗਣੀ। ਜੇ ਕੋਈ ਜ਼ਮੀਨ ਦੇਣੀ ਚਾਹੁੰਦਾ ਹੈ, ਤਾਂ ਉਹ ਦੇ ਦੇ ਉਹਨੂੰ 1000 ਗਜ ਰੈਜ਼ੀਡੈਂਸ਼ੀਅਲ ਰਿਹਾਇਸ਼ ਵਾਸਤੇ, 200 ਗਜ ਉਸੇ ਕਲੋਨੀ ਦੇ ਵਿੱਚ ਜਿਹੜੇ ਸ਼ੋਰੂਮ ਬਣਨਗੇ, ਉਹ ਸ਼ੋਰੂਮ ਚਾਹੇ ਤਿੰਨ ਮੰਜ਼ਿਲਾ ਚਾਹੇ ਚਾਰ ਮੰਜ਼ਿਲਾ, ਜਿੰਨਾ ਵੀ ਬਣੂ ਉਹ ਮਿਲੂਗਾ। ਜੇ ਉਹ ਨਹੀਂ ਦੇਣਾ ਚਾਹੁੰਦਾ, ਨਾ ਦੇਵੇ, ਕੋਈ ਗੱਲ ਨਹੀਂ। ਜੇ 120 ਕਿੱਲਿਆਂ ਦੀ ਕਲੋਨੀ ਕੱਟਣੀ ਹੈ, ਫਰਜ਼ ਕਰ ਲਓ ਕੋਈ ਕਿਸੇ ਕੋਲੇ 8 ਕਿੱਲੇ ਨੇ, ਨਹੀਂ ਦੇਣਾ ਚਾਹੁੰਦਾ, 112 ਚ ਕੱਟ ਦਾਂਗੇ, ਕੋਈ ਗੱਲ ਨਹੀਂ, ਉਹ ਆਪਦੀ ਖੇਤੀ ਕਰਦਾ ਰਵੇ। ਫਿਰ ਜਿੱਦੇ ਉਹਦਾ ਦਿਲ ਕਰੇ 2 ਸਾਲ ਬਾਅਦ ਵੀ ਯਾਰ ਹੁਣ ਰੇਟ ਮੈਨੂੰ ਵਧੀਆ ਮਿਲ ਸਕਦਾ ਇੱਥੇ, ਉਹ ਕਹੇ ਮੈਂ ਤਾਂ 4 ਕਿੱਲੇ ਵੇਚਣੇ ਚਾਹੁੰਦਾ ਜੀ, 4 ਕਿੱਲੇ ਵੇਚ ਕੇ ਮੈਨੂੰ ਭੀਖੀ ਕੋਲੇ 10 ਮਿਲਦੇ ਨੇ, 4 ਵੇਚ ਦੇ। ਉਹਦੀ ਰਜਿਸਟਰੀ ਤੇ ਕੋਈ ਪਾਬੰਦੀ ਨਹੀਂ ਲੱਗੀ ਹੋਈ। ਇਹ ਹੁਣ ਝੂਠ ਬੋਲੀ ਜਾਂਦੇ ਨੇ, ਗੁੰਮਰਾਹ ਕਰੀ ਜਾਂਦੇ ਨੇ ਕਿ ਪਤਾ ਨਹੀਂ ਨੋਟੀਫਿਕੇਸ਼ਨ ਜਾਰੀ ਹੋ ਗਏ ਜਿੱਥੇ, ਉੱਥੇ ਸਾਰੀ ਜ਼ਮੀਨ ਤੇ ਕੋਈ ਪਾਬੰਦੀ ਲੱਗ ਜੂਗੀ ਰਜਿਸਟਰੀਆਂ ਤੇ। ਕੋਈ ਰਜਿਸਟਰੀ ਤੇ ਪਾਬੰਦੀ ਨਹੀਂ ਲੱਗੂਗੀ, ਤੁਸੀਂ ਆਪਣੀ ਮਰਜ਼ੀ ਦੇ ਮਾਲਕ ਹੋਵੋਗੇ। ਔਰ ਜੇ ਤੁਸੀਂ ਫਰਜ਼ ਕਰ ਲਓ ਨੋਟੀਫਿਕੇਸ਼ਨ ਜਾਰੀ ਹੋ ਗਿਆ, ਤੁਸੀਂ ਜ਼ਮੀਨ ਦੇਤੀ, ਤੁਸੀਂ ਖੇਤੀ ਵੀ ਕਰੋ, ਜਿੰਨਾ ਚਿਰ ਸਰਕਾਰ ਕਲੋਨੀ ਨੂੰ ਡਿਵੈਲਪ ਨਹੀਂ ਕਰਦੀ ਖੇਤੀ ਕਰੀ ਜਾਓ। 50,000 ਰੁਪਈਆ, ਪਹਿਲਾਂ ਅਸੀਂ 50 ਕਰਦੇ ਸੀ, ਹੁਣ 70 ਕਰਨ ਬਾਰੇ ਸੋਚ ਰਹੇ ਹਾਂ। 70,000 ਰੁਪਈਆ ਖੇਤੀ ਦੇ ਨਾਲ ਨਾਲ ਤੁਹਾਨੂੰ ਵੈਸੇ ਵੀ ਕਿੱਲੇ ਦਾ ਮਿਲੂਗਾ, ਠੇਕੇ ਦਾ। ਤੇ ਜਦੋਂ ਤੁਸੀਂ ਕਲੋਨੀ ਆ ਗਈ, ਅਸੀਂ ਬਣਾਉਣ ਲੱਗ ਗਏ, ਜਿੰਨਾ ਚਿਰ ਕਲੋਨੀ ਬਣ ਕੇ ਤੁਹਾਨੂੰ ਉਹ ਪਲਾਟ ਡਿਵੈਲਪ ਹੋ ਕੇ ਨਹੀਂ ਮਿਲਦਾ, ਲੱਖ ਰੁਪਈਆ ਮਿਲੂਗਾ ਤੁਹਾਨੂੰ ਉਹ ਮਹੀਨੇ ਦਾ, ਮਤਲਬ ਕਿੱਲੇ ਦਾ। ਜਿਹੜਾ ਠੇਕਾ ਵੀ ਆਪਣੇ 70-80 ਚੱਲਦਾ ਹੈ। ਮਤਲਬ ਕਿਸੇ ਪਾਸਿਓਂ ਵੀ ਜਿਹੜਾ ਜ਼ਮੀਨ ਦਾ ਮਾਲਕ ਹੈ, ਉਹਨੂੰ ਘਾਟਾ ਨਹੀਂ ਪੈਣ ਦੇਣਾ ਅਸੀਂ, ਔਰ ਅਸਲੀ ਜ਼ਮੀਨ ਦੇ ਮਾਲਕ ਨੂੰ ਪੈਸੇ ਮਿਲਣਗੇ।
ਦਰਅਸਲ ਸਰਕਾਰ ਦੇ ਵੱਲੋਂ ਲੈਂਡ ਪੂਲਿੰਗ ਸਕੀਮ ਦੀ ਸ਼ੁਰੂਆਤ ਪਹਿਲਾਂ ਲੁਧਿਆਣਾ ਤੋਂ ਕੀਤੀ ਗਈ ਸੀ, ਪਰ ਹੁਣ ਪੂਰੇ ਪੰਜਾਬ ਦੇ ਵਿੱਚ ਇਸ ਸਕੀਮ ਨੂੰ ਲਾਗੂ ਕਰਨ ਦਾ ਐਲਾਨ ਕੀਤਾ ਗਿਆ ਹੈ। ਵੱਖ-ਵੱਖ ਥਾਵਾਂ ਤੇ ਲੈਂਡ ਪੂਲਿੰਗ ਕੀਤੀ ਜਾਣੀ ਹੈ। ਸਰਕਾਰ ਮੁਤਾਬਿਕ ਲੈਂਡ ਪੂਲਿੰਗ ਦਾ ਮਤਲਬ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰਨਾ ਨਹੀਂ, ਸਗੋਂ ਉਹਨਾਂ ਦੀ ਸਵੈ ਇੱਛਾ ਤੋਂ ਬਾਅਦ ਜ਼ਮੀਨ ਨੂੰ ਵਿਕਸਿਤ ਕੀਤਾ ਜਾਏਗਾ। ਕਿਸਾਨਾਂ ਦੇ 1 ਏਕੜ ਦੇ ਬਦਲੇ ਉਹਨਾਂ ਨੂੰ 1000 ਗਜ ਰਿਹਾਇਸ਼ੀ ਅਤੇ 200 ਗਜ ਦੇ ਕਰੀਬ ਕਮਰਸ਼ੀਅਲ ਪਲਾਟ ਦਿੱਤਾ ਜਾਵੇਗਾ। ਜਦੋਂ ਤੱਕ ਕਿਸਾਨਾਂ ਦੀਆਂ ਜ਼ਮੀਨਾਂ ਦਾ ਸ਼ਹਿਰੀਕਰਨ ਨਹੀਂ ਹੋ ਜਾਂਦਾ ਜਾਂ ਫਿਰ ਉੱਥੇ ਕਲੋਨੀਆਂ ਨਹੀਂ ਬਣ ਜਾਂਦੀਆਂ, ਉਦੋਂ ਤੱਕ ਕਿਸਾਨਾਂ ਨੂੰ ਮੁਆਵਜ਼ੇ ਦੇ ਤੌਰ ਤੇ ਡਿਵੈਲਪਰ ਵੱਲੋਂ 30,000 ਰੁਪਏ ਪ੍ਰਤੀ ਸਾਲ ਠੇਕੇ ਦੇ ਰੂਪ ਦੇ ਵਿੱਚ ਦਿੱਤੇ ਜਾਣਗੇ। 1 ਏਕੜ ਦੇ ਵਿੱਚ ਲਗਭਗ 4840 ਗਜ ਥਾਂ ਹੁੰਦੀ ਹੈ।
ਚੰਡੀਗੜ੍ਹ ਵਿਖੇ ਪੰਜਾਬ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਨੇ ਲੈਂਡ ਪੂਲਿੰਗ ਸਕੀਮ ਤੇ ਅਹਿਮ ਪ੍ਰੈਸ ਕਾਨਫਰੰਸ ਕੀਤੀ ਤੇ ਇਸ ਸਕੀਮ ਨੂੰ ਕਿਸਾਨ ਭਰਾਵਾਂ ਲਈ ਵੱਡੀ ਖੁਸ਼ਖਬਰੀ ਦੱਸਿਆ।
ਸਰਕਾਰ ਵੱਲੋਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ land ਪੂਲਿੰਗ ਪਾਲਿਸੀ ਜਿਹੜੀ ਲਿਆਂਦੀ ਗਈ ਹੈ, ਇਹ ਲੈਂਡ ਪੂਲਿੰਗ ਪਾਲਿਸੀ ਦੇ ਪਹਿਲੇ ਦਿਨ ਤੋਂ ਹੀ ਬਹੁਤ ਸਾਰੀਆਂ ਮੀਟਿੰਗਾਂ ਹੋ ਰਹੀਆਂ। ਅੱਜ ਵੀ ਮਿਊਨਿਸਪਲ ਭਵਨ ਦੇ ਵਿੱਚ 164 ਪਿੰਡਾਂ ਦੇ ਵਿੱਚੋਂ ਕਿਸਾਨ ਭਰਾ ਆ ਕੇ ਮਿਲੇ। ਸੋ ਜਿਨ੍ਹਾਂ ਨੇ ਖੁੱਲ੍ਹ ਕੇ, ਕਿਉਂਕਿ ਆਮ ਆਦਮੀ ਪਾਰਟੀ ਸਰਕਾਰ ਜਿਹੜੀ ਆ, ਲੋਕਾਂ ਦੇ ਦੁਆਰ ਬੈਠ ਕੇ, ਲੋਕਾਂ ਦੇ ਨਾਲ ਬੈਠ ਕੇ ਸਾਰਾ ਸਲਾਹ ਮਸ਼ਵਰਾ ਕਰਦੀ ਆ। ਸੋ ਜਦ 164 ਪਿੰਡਾਂ ਦੇ ਕਿਸਾਨ ਅੱਜ ਆ ਕੇ ਮਿਲੇ, ਜਿਨ੍ਹਾਂ ਨੇ ਆਪਣੇ ਸਵਾਲ ਸਾਨੂੰ ਕੀਤੇ, ਜਿਨ੍ਹਾਂ ਦੇ ਸਵਾਲਾਂ ਦੇ ਵਿੱਚ ਸੀਗਾ ਕਿ ਤੁਸੀਂ ਸਾਨੂੰ ਜਿਹੜਾ ਠੇਕਾ 50,000 ਰੁਪਈਆ ਸਾਲ ਦਾ ਦੇਣ ਜਾ ਰਹੇ ਹੋ, ਇਹ ਥੋੜ੍ਹਾ ਹੈ। ਬਹੁਤ ਸਾਰੇ ਕਿਸਾਨ ਭਰਾਵਾਂ ਦਾ ਇਹ ਸਵਾਲ ਸੀਗਾ। ਫਿਰ ਉਹਨਾਂ ਨੇ ਸਵਾਲ ਕੀਤਾ ਕਿ ਤੁਸੀਂ 50,000 ਦਿੰਦੇ ਹੋ, ਅਸੀਂ 70 ਤੋਂ 80,000 ਤੱਕ ਦਾ ਸਾਲ ਦਾ ਅਸੀਂ ਕਮਾ ਲੈਂਦੇ ਹਾਂ ਆਪਣੇ 1 ਏਕੜ ਖੇਤ ਦੇ ਵਿੱਚੋਂ, ਤੇ ਆਪ ਜੀ ਦਾ 50,000 ਮੁਆਵਜ਼ਾ ਸਾਨੂੰ ਬਹੁਤ ਘੱਟ ਆ, ਫਿਰ ਤੁਹਾਨੂੰ ਕਿਉਂ ਦਈਏ? ਉਸ ਤੋਂ ਬਾਅਦ ਫਿਰ ਕਿਸਾਨ ਭਰਾਵਾਂ ਨੇ ਸਵਾਲ ਕੀਤਾ ਕਿ LOI, letter of intent, ਕਿਸਾਨ ਭਰਾਵਾਂ ਨੂੰ ਜੇ ਅਸੀਂ ਜ਼ਮੀਨ ਦਿੰਦੇ ਹਾਂ ਤੇ ਸਾਨੂੰ ਕਿੰਨੇ ਸਮੇਂ ਦੇ ਵਿੱਚ ਉਹ ਅਲਾਟ ਕੀਤੇ ਜਾਣਗੇ? ਫਿਰ ਸਰਕਾਰ ਸਾਨੂੰ ਜਿਹੜਾ ਮੁਆਵਜ਼ਾ ਕਦੋਂ ਤੋਂ ਦੇਣਾ ਸਟਾਰਟ ਕਰੇਗੀ? ਜਦੋਂ ਸਾਰੇ ਹੀ ਕਿਸਾਨ ਭਰਾਵਾਂ ਨੂੰ ਮਿਲ ਕੇ, ਜਦੋਂ ਸਾਰਿਆਂ ਤੋਂ ਉਹਨਾਂ ਦਾ ਸਵਾਲ ਦਾ ਨਾਲ ਹੀ ਅਧਿਕਾਰੀ ਸਾਹਿਬਾਨ ਮੈਂ ਆਪਣੇ ਨਾਲ ਬਿਠਾ ਕੇ ਜਦੋਂ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਕਿਸਾਨ ਭਰਾਵਾਂ ਲਈ ਅੱਜ ਬਹੁਤ ਖੁਸ਼ਖਬਰੀ ਲੈ ਕੇ ਆਇਆ, ਕਿਉਂਕਿ ਬਹੁਤ ਸਾਰੇ 164 ਪੰਜਾਬ ਦੇ ਪਿੰਡਾਂ ਦੇ ਕਿਸਾਨ ਭਰਾ ਆਏ ਸੀ। 164 ਪਿੰਡਾਂ ਦੀ ਜਿਹੜੀ ਪ੍ਰਾਪਰਟੀ ਜਿੱਥੇ ਲੈਂਡ ਪੂਲਿੰਗ ਹੋਣ ਜਾ ਰਹੀ ਹੈ, ਛੋਟੇ ਸ਼ਹਿਰ ਦੇ ਅੰਦਰ, ਵੱਡੇ ਸ਼ਹਿਰਾਂ ਦੇ ਅੰਦਰ, ਉਹਦੇ ਵਿੱਚ ਉਹਨਾਂ ਲਈ ਬਹੁਤ ਆਸਾਨ ਕਰ ਦਿੱਤਾ ਕਿ ਜਿਸ ਦਿਨ ਉਹ ਸਾਨੂੰ ਐਪਲੀਕੇਸ਼ਨ ਅਪਲਾਈ ਕਰੇਗੇ, ਸਭ ਤੋਂ ਪਹਿਲਾਂ ਉਹਨਾਂ ਨੂੰ 21 ਦਿਨ ਦੇ ਅੰਦਰ ਅੰਦਰ LOI ਮਿਲੇਗੀ। LOI ਦੇ ਨਾਲ ਉਹਨਾਂ ਨੂੰ 50,000 ਰੁਪਏ ਦਾ ਇੱਕ ਚੈੱਕ ਜਿਹੜਾ ਐਡਵਾਂਸ ਦੇ ਵਿੱਚ ਇੱਕ ਸਾਲ ਦਾ ਠੇਕਾ ਦਿੱਤਾ ਜਾਵੇਗਾ। ਉਹਦੇ ਨਾਲ ਦੀ ਨਾਲ ਕਿਸਾਨ ਆਪਣੀ ਖੇਤੀ ਵੀ ਉਨੀ ਦੇਰ ਖੁਦ ਕਰੇਗਾ ਜਿੰਨੀ ਦੇਰ ਅਸੀਂ ਉੱਥੇ ਕੰਮ ਸਟਾਰਟ ਨਹੀਂ ਕਰ ਦਿੰਦੇ। ਉਹ ਖੇਤੀ ਵੀ ਕਰੂਗਾ, 50,000 ਰੁਪਈਆ ਸਾਲ ਦਾ ਸਰਕਾਰ ਤੋਂ ਐਡਵਾਂਸ ਦੇ ਵਿੱਚ ਪ੍ਰਾਪਤ ਕਰੇਗਾ। ਜਿਸ ਦਿਨ ਉਸ ਕਲੋਨੀ ਦੇ ਵਿੱਚ ਕੰਮ ਸਟਾਰਟ ਹੋਵੇਗਾ, ਜਦੋਂ ਅਰਬਨ ਅਸਟੇਟ ਡਿਵੈਲਪ ਕਰਨ ਦੀ ਸ਼ੁਰੂਆਤ ਹੋਵੇਗੀ, ਉਸ ਦਿਨ ਤੋਂ ਉਸ ਕਿਸਾਨ ਭਰਾ ਨੂੰ, ਕਿਉਂਕਿ ਬਹੁਤ ਸਾਰੇ ਕਿਸਾਨ ਭਰਾਵਾਂ ਨੇ ਕਿਹਾ 50,000 ਰੁਪਈਆ ਥੋੜ੍ਹਾ ਹੈ, ਵੀ ਪਤਾ ਨਹੀਂ ਕਈ ਪਿਛਲੀਆਂ ਸਰਕਾਰਾਂ ਕਈ ਕਈ ਸਾਲ ਲਗਾ ਦਿੰਦੀਆਂ ਸੀਗੀਆਂ ਕਲੋਨੀਆਂ ਡਿਵੈਲਪ ਕਰਨ ਨੂੰ, ਅਰਬਨ ਅਸਟੇਟਾਂ ਡਿਵੈਲਪ ਕਰਨ ਨੂੰ। ਸੋ ਉਹਨਾਂ ਨਾਲ ਉਹਨਾਂ ਦੇ ਹਾਲਾਤਾਂ ਨੂੰ ਦੇਖਦੇ ਹੋਏ, ਉਹਨਾਂ ਦੀਆਂ ਸਲਾਹ ਮਸ਼ਵਰੇ ਨੂੰ ਕਰਦੇ ਹੋਏ ਅਸੀਂ ਜਿਹੜਾ ਜਦੋਂ ਤੋਂ ਕਬਜ਼ਾ ਲਵਾਂਗੇ, ਉਹਨਾਂ ਨੂੰ 1 ਲੱਖ ਰੁਪਈਆ ਸਾਲ ਦਾ ਐਡਵਾਂਸ ਦੇ ਵਿੱਚ ਉਹ ਦਿੱਤਾ ਜਾਵੇਗਾ, ਜਿਹੜਾ ਪਹਿਲੇ 50,000 ਸੀ।
ਸ਼੍ਰੀ guru teg bahadur ji ਦੇ 350ਵੇਂ ਪ੍ਰਕਾਸ਼ ਪੁਰਬ ਮੌਕੇ ਮੰਤਰੀ ਹਰਜੋਤ ਸਿੰਘ ਬੈਂਸ ਨੇ ਸਰਕਾਰ ਦੇ ਪ੍ਰੋਗਰਾਮਾਂ ਬਾਰੇ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਹੈ ਕਿ ਸਰਕਾਰ ਇਸ ਮੌਕੇ ਤੇ ਵੱਡੇ ਸਮਾਗਮ ਕਰਵਾਉਣ ਜਾ ਰਹੀ ਹੈ। ਇਸ ਮੌਕੇ ਉਹਨਾਂ ਨਾਲ ਹਰਭਜਨ ਸਿੰਘ ਈਟੀਓ ਅਤੇ ਦੀਪਕ ਬਾਲੀ ਮੌਜੂਦ ਸਨ।
ਪ੍ਰੈਸ ਕਾਨਫਰੰਸ ਦੌਰਾਨ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਪੰਜਾਬ ਦਾ ਕੋਈ ਵੀ ਨਾਗਰਿਕ ਜੋ ਸੁਝਾਅ ਦੇਣਾ ਚਾਹੁੰਦਾ ਹੈ, ਉਹ 31 ਜੁਲਾਈ ਤੱਕ ਅਜਿਹਾ ਕਰ ਸਕਦਾ ਹੈ। ਮੰਤਰੀ ਨੇ ਕਿਹਾ ਕਿ ਜਿੱਥੇ ਵੀ ਸ੍ਰੀ guru teg bahadur ji ਨੇ ਪੈਰ ਰੱਖਿਆ ਹੈ, ਉੱਥੇ ਵਿਸ਼ੇਸ਼ ਇਕੱਠ ਹੋਣਗੇ। ਪੰਜਾਬ ਸਰਕਾਰ ਆਪਣੇ ਪੱਧਰ ਤੇ ਇਹਨਾਂ ਇਕੱਠਾਂ ਦਾ ਆਯੋਜਨ ਕਰੇਗੀ, ਜਿਸ ਵਿੱਚ ਕੋਈ ਵੀ ਹਿੱਸਾ ਲੈ ਸਕਦਾ ਹੈ। ਸੋ ਹਰਿਆਣੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਕੱਠੀ ਹੋ ਗਈ ਹੈ।
ਅੱਜ ਪੰਜਾਬ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੇਠ 350 ਸਾਲਾ ਜੋ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਸੀਂ ਮਨਾ ਰਹੇ ਹਾਂ ਇਸ ਸਾਲ, ਉਸ ਦੇ ਸੰਬੰਧ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪਿਛਲੇ ਕਈ ਮਹੀਨਿਆਂ ਤੋਂ ਜਿਹੜੀ ਤਿਆਰੀਆਂ ਉਹ ਚੱਲ ਰਹੀਆਂ ਸੀ ਤੇ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਕਿ 350 ਸਾਲਾ ਨੌਵੇਂ ਪਾਤਸ਼ਾਹ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਪੂਰੀ ਸਰਕਾਰ ਮਨਾਊਗੀ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਵਿਸ਼ਾਲ ਏ ਸ਼ਹਾਦਤ ਜਿਹੜੀ ਯਾਤਰਾ ਹੈ, ਉਸ ਦੀ ਸ਼ੁਰੂਆਤ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸ਼੍ਰੀਨਗਰ ਤੋਂ ਕਰਨਗੇ ਤੇ ਉਸ ਤੋਂ ਬਾਅਦ ਪੰਜਾਬ ਦੇ ਵਿੱਚੋਂ ਵੱਖ-ਵੱਖ ਸ਼ਹਿਰਾਂ ਤੋਂ ਚਾਰ ਯਾਤਰਾਵਾਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੀਆਂ। ਕੁੱਲ ਸਮਾਗਮ 19 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਹੋਊਗਾ, ਜਿਸ ਦੇ ਵਿੱਚੋਂ ਦੁਆਬੇ ਤੋਂ ਇੱਕ ਯਾਤਰਾ, ਇੱਕ ਯਾਤਰਾ ਮਾਝੇ ਤੋਂ ਤੇ ਦੋ ਯਾਤਰਾਵਾਂ ਮਾਲਵੇ ਤੋਂ, ਪੰਜਾਬ ਦੇ ਸਾਰੇ ਸ਼ਹਿਰਾਂ ਤੋਂ ਹੁੰਦੀਆਂ ਹੋਈਆਂ ਸ਼੍ਰੀ ਅਨੰਦਪੁਰ ਸਾਹਿਬ ਆਉਣਗੀਆਂ। 19 ਤੋਂ 22 ਤਰੀਕ ਤੱਕ ਇਹ ਯਾਤਰਾਵਾਂ ਹੋਣਗੀਆਂ ਤੇ 23, 24, 25 ਨਵੰਬਰ ਨੂੰ ਜਿਹੜੇ ਮੁੱਖ ਸਮਾਗਮ ਹੈ, ਉਹ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਣਗੇ। ਇਸ ਤੋਂ ਇਲਾਵਾ ਅੰਮ੍ਰਿਤਸਰ, ਪਟਿਆਲਾ, ਬਾਬਾ ਬਕਾਲਾ, ਇਹਨਾਂ ਸ਼ਹਿਰਾਂ ਨੂੰ ਵੀ ਇੱਥੇ ਵੱਡੇ ਸਮਾਗਮ ਹੋਣਗੇ। ਪੂਰੇ ਪੂਰੇ ਸ਼ਹਿਰ ਰੋਸ਼ਨ ਕੀਤੇ ਜਾਣਗੇ ਤੇ ਪੰਜਾਬ ਦੇ 23 ਦੇ 23 ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਹੋਣਗੇ। ਪੰਜਾਬ ਦੇ ਹਰ ਇੱਕ ਵਿੱਦਿਅਕ ਅਦਾਰੇ ਦੇ ਵਿੱਚ, ਹਰ ਇੱਕ ਯੂਨੀਵਰਸਿਟੀ ਦੇ ਵਿੱਚ, ਹਰ ਇੱਕ ਕਾਲਜ ਦੇ ਵਿੱਚ ਨੌਵੇਂ ਪਾਤਸ਼ਾਹ ਦੇ ਜੀਵਨ ਨੂੰ ਲੈ ਕੇ ਸੈਮੀਨਾਰਸ ਹੋਣਗੇ। ਸਾਰੇ ਸਰਕਾਰੀ ਸਕੂਲਾਂ 'ਚ, ਏਡਿਡ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ ਦੇ ਵਿੱਚ ਵੀ ਨੌਵੇਂ ਪਾਤਸ਼ਾਹ ਜੀ ਦੇ ਜੀਵਨ ਦੇ ਇਤਿਹਾਸ ਨੂੰ ਲੈ ਕੇ ਜਿਹੜੇ ਹੈ ਉਹ ਪੜ੍ਹਾਇਆ ਜਾਊਗਾ। ਇਸ ਤੋਂ ਇਲਾਵਾ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਬਹੁਤ ਵੱਡੇ ਸਾਡਾ ਅਨੁਮਾਨ ਹੈ 1 ਕਰੋੜ ਤੋਂ ਵੱਧ ਜਿਹੜੀ ਸੰਗਤ ਹੈ ਉਹ ਨਤਮਸਤਕ ਹੋਣ ਆਊਗੀ ਤੇ ਇੱਥੇ ਹਰ ਤਰ੍ਹਾਂ ਦੇ ਪ੍ਰਬੰਧ, ਇੱਕ ਟੈਂਟ ਸਿਟੀ ਦਾ ਬੰਦੋਬਸਤ, light and sound show, drone show, ਹਰ ਤਰ੍ਹਾਂ ਦਾ ਜਿਹੜਾ ਬੰਦੋਬਸਤ ਉਹ ਕੀਤਾ ਜਾ ਰਿਹਾ। ਪੂਰੇ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਰੋਸ਼ਨਾਇਆ ਜਾਏਗਾ। ਵਾਈਟ ਸਿਟੀ ਅਸੀਂ ਅਨੰਦਪੁਰ ਸਾਹਿਬ ਨੂੰ ਜਿਹੜਾ ਹੈ ਐਜ਼ ਡਿਵੈਲਪ ਕਰ ਰਹੇ ਹਾਂ।
ਤੁਹਾਨੂੰ ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਮਾਨ ਸ਼੍ਰੀਨਗਰ ਤੋਂ ਇੱਕ ਵਿਸ਼ਾਲ ਯਾਤਰਾ ਸ਼ੁਰੂ ਕਰਨਗੇ। ਇਹ 19 ਨਵੰਬਰ ਤੋਂ 22 ਨਵੰਬਰ ਤੱਕ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਵਿੱਚੋਂ ਲੰਘੇਗੀ। ਇਸ ਤੋਂ 23, 24, 25 ਨਵੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਵੱਡੇ ਇਕੱਠ ਹੋਣਗੇ। ਸੋ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਲਾਈਟ ਐਂਡ ਸਾਊਂਡ ਸ਼ੋਅ ਕਰਵਾਏ ਜਾਣਗੇ ਤੇ ਨੌਵੇਂ ਪਾਤਸ਼ਾਹ ਦੇ ਜੀਵਨ ਦੇ ਇਤਿਹਾਸ ਨੂੰ ਵਿੱਦਿਅਕ ਸੰਸਥਾਵਾਂ ਦੇ ਵਿੱਚ ਪੜ੍ਹਾਇਆ ਜਾਵੇਗਾ। ਸ਼੍ਰੀ ਅਨੰਦਪੁਰ ਸਾਹਿਬ ਵਿਖੇ 1 ਕਰੋੜ ਤੋਂ ਵੱਧ ਸ਼ਰਧਾਲੂਆਂ ਦੇ ਆਉਣ ਦੀ ਉਮੀਦ ਹੈ। ਇਸ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਨੂੰ ਇੱਕ ਵਾਈਟ ਸਿਟੀ ਵਜੋਂ ਤਿਆਰ ਕੀਤਾ ਜਾਵੇਗਾ।
ਸਾਬਕਾ ਅੰਬੈਸਡਰ ਅਤੇ ਭਾਜਪਾ ਦੇ ਸੀਨੀਅਰ ਨੇਤਾ ਤਰਨਜੀਤ ਸਿੰਘ ਸੰਧੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਪਹੁੰਚੇ। ਇੱਥੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਨੇ ਸ੍ਰੀ ਦਰਬਾਰ ਸਾਹਿਬ ਨੂੰ ਮਿਲ ਰਹੀਆਂ ਧਮਕੀ ਭਰੀਆਂ ਈਮੇਲਸ ਦੀ ਸਖਤ ਨਿੰਦਾ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹਨਾਂ ਈਮੇਲਸ ਦੇ ਪਿੱਛੇ ਜੋ ਵੀ ਸ਼ਖਸ ਜਾਂ ਫਿਰ ਟੋਲੀ ਸ਼ਾਮਲ ਹੈ, ਉਸ ਨੂੰ ਜਲਦੀ ਕਾਬੂ ਕਰਕੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਦੇਖੋ, ਜਿਨ੍ਹਾਂ ਦਾ ਕੰਮ ਹੈ ਪ੍ਰੋਫੈਸ਼ਨਲੀ ਇਹ ਚੀਜ਼ ਨੂੰ ਟੈਕਲ ਕਰਨਾ, ਉਹਨਾਂ ਨੂੰ ਅਸੀਂ ਕੰਮ ਕਰਨ ਦਈਏ। ਲੇਕਿਨ ਇਹ ਧਰਮ ਦਾ ਘਰ ਹੈ, ਖੁੱਲ੍ਹਾ ਘਰ ਹੈ, ਇੱਥੇ ਕਿਸੇ ਨੂੰ ਥ੍ਰੈਟਸ ਭੇਜਣੀਆਂ ਠੀਕ ਗੱਲ ਨਹੀਂ ਆ। ਔਰ ਜਿਹੜਾ ਵੀ ਭੇਜ ਰਿਹਾ, ਸਭ ਤੋਂ ਪਹਿਲਾਂ ਤਾਂ ਉਹਨੂੰ ਸ਼ਰਮ ਆਉਣੀ ਚਾਹੀਦੀ ਆ। ਉੱਤੇ ਰੱਬ ਭਗਵਾਨ ਦੇਖ ਹੀ ਰਿਹਾ। ਤੇ ਦੂਸਰੀ ਇਹੋ ਜਿਹੀ ਗੱਲ ਹੋਣੀ ਨਹੀਂ ਚਾਹੀਦੀ।
ਖਾਸ ਤੌਰ ਤੇ ਜਿੰਨੀਆਂ ਰਿਲੀਜੀਅਸ ਪਲੇਸਿਸ ਨੇ, ਉਹਨਾਂ ਤੇ ਕੋਈ Politics ਨਹੀਂ ਹੋਣੀ ਚਾਹੀਦੀ।
ਲੇਕਿਨ ਸੰਧੂ ਸਾਹਿਬ, ਲੱਗਦਾ ਨਹੀਂ IT fail ਹੁੰਦੀ ਨਜ਼ਰ ਆ ਰਹੀ, ਕਿਉਂਕਿ ਪਤਾ ਨਹੀਂ ਲੱਗ ਪਾ ਰਿਹਾ, ਲਗਾਤਾਰ ਹੀ 8 ਮੇਲਸ ਆ ਚੁੱਕੀਆਂ ਨੇ ਜੀ।
ਪ੍ਰਸ਼ਾਸਨ ਨੇ ਉਹਨਾਂ ਦੀ ਕਾਰਵਾਈ 8 ਤੋਂ 9 ਮੇਲਾਂ ਆ ਗਈਆਂ ਜੀ ਹੁਣ ਤੱਕ।
ਦੇਖੋ, ਇਹ ਕੰਪਲੈਕਸ ਚੀਜ਼ ਹੈ। ਇਸ ਵੇਲੇ ਸੋਸ਼ਲ ਮੀਡੀਆ, IT, ਆਪਾਂ ਜਿਹੜਾ IT revolution ਕਹਿੰਦੇ ਆ, ਬਹੁਤ ਅੱਗੇ ਨਿਕਲ ਗਿਆ ਆ, ਲੇਕਿਨ ਉਹਦੀਆਂ ਕਾਊਂਟਰ ਮੈਜਰਸ ਵੀ ਬਹੁਤ ਕੰਪਨੀਆਂ ਦੁਨੀਆ ਦੀਆਂ ਅੱਗੇ ਨਿਕਲ ਗਈਆਂ ਨੇ। ਔਰ ਖਾਸ ਤੌਰ ਤੇ ਅਸੀਂ ਇੰਡੀਆ 'ਚ, ਪੰਜਾਬ 'ਚ IT revolution ਲਿਆਉਣਾ ਚਾਹੁੰਦੇ ਹਾਂ ਕਿਉਂਕਿ ਲੇਕਿਨ ਇਸ ਇਸ਼ੂ ਤੇ ਇਨਕੁਆਇਰੀ ਚੱਲ ਰਹੀ ਆ, ਇਸ ਕਰਕੇ ਇਹ 'ਤੇ ਕਮੈਂਟ ਕਰਨਾ ਠੀਕ ਨਹੀਂ ਹੈ। ਪੂਰੀ ਤਰ੍ਹਾਂ ਇਹਦੀ ਇਨਵੈਸਟੀਗੇਸ਼ਨ ਹੋ ਜਾਵੇ। ਕੁਛ ਚਿਰ ਪਹਿਲਾਂ ਮੈਂ ਪੜ੍ਹਿਆ ਸੀਗਾ ਕਿ ਕੁਛ ਸੂਤਰ ਫੜੇ ਨੇ, ਲੇਕਿਨ ਹਾਲੇ ਤੱਕ ਇਹ ਚੱਲ ਰਹੀ ਹੈ। ਇਹਦੀ ਅੱਛੀ ਤਰ੍ਹਾਂ ਇਨਵੈਸਟੀਗੇਸ਼ਨ ਹੋਵੇਗੀ। ਲੇਕਿਨ ਜਿਹੜਾ ਵੀ ਇਹ ਕਰ ਰਿਹਾ ਹੈ, ਇਹ ਗੱਲ ਬਹੁਤ ਗਲਤ ਹੈ। ਆਮ ਲੋਕਾਂ ਤੇ ਇਹੋ ਜਿਹਾ ਅਟੈਕ ਨਹੀਂ ਹੋਣਾ ਚਾਹੀਦਾ। ਇਹ ਲੋਕੀ ਦਰਬਾਰ ਸਾਹਿਬ ਆਉਂਦੇ ਨੇ ਸ਼ਾਂਤੀ ਲਈ, ਹੋਰ ਧਾਰਮਿਕ ਸਥਾਨਾਂ ਤੇ ਵੀ ਸ਼ਾਂਤੀ ਲਈ ਜਾਂਦੇ ਆ, ਉੱਥੇ ਇਹੋ ਜਿਹੀ ਥ੍ਰੈਟ ਦੇਣਾ।
ਮਾੜੇ ਅਨਸਰਾਂ ਵਿਰੁੱਧ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਬਦਮਾਸ਼ਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਇਸ ਦੇ ਤਹਿਤ ਹੀ ਮੋਹਾਲੀ ਜ਼ਿਲ੍ਹੇ ਵਿੱਚ ਪੁਲਿਸ ਅਤੇ ਬਦਮਾਸ਼ ਵਿਚਕਾਰ ਮੁੱਠਭੇੜ ਹੋਈ ਹੈ। ਇਸ ਦੌਰਾਨ ਪੁਲਿਸ ਨੇ 5 ਰਾਊਂਡ ਫਾਇਰ ਕੀਤੇ ਨੇ। ਸੋ ਪੁਲਿਸ ਦੀ ਇਸ ਕਾਰਵਾਈ ਦੌਰਾਨ ਮੰਡੀ ਗੋਬਿੰਦਗੜ੍ਹ ਦੇ ਰਹਿਣ ਵਾਲੇ ਮੁਲਜ਼ਮ ਗੁਰਪ੍ਰੀਤ ਸਿੰਘ ਉਰਫ ਗੋਪੀ ਜ਼ਖਮੀ ਹੋ ਗਿਆ ਅਤੇ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮ ਨੂੰ ਪਾਬੰਦੀਸ਼ੁਦਾ ਅੱਤਵਾਦੀ ਸੰਗਠਨ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜਿਆ ਦੱਸਿਆ ਜਾ ਰਿਹਾ ਹੈ।
ਦੇਖੋ, ਮੋਹਾਲੀ ਦੇ ਐਸਐਸਪੀ ਸ਼੍ਰੀ ਹਰਮਨਦੀਪ ਸਿੰਘ ਹੰਸ, ਉਹਨਾਂ ਦੀ ਲੀਡਰਸ਼ਿਪ ਅੰਡਰ ਮੋਹਾਲੀ ਪੁਲਿਸ ਜਿਹੜੀ ਲਗਾਤਾਰ ਐਂਟੀ ਸੋਸ਼ਲ ਐਲੀਮੈਂਟਸ ਤੇ ਆਰਗੇਨਾਈਜ਼ਡ ਗੈਂਗਸ ਦੇ ਖਿਲਾਫ ਲਗਾਤਾਰ ਬਹੁਤ ਵਧੀਆ ਕਾਰਵਾਈ ਕਰ ਰਹੀ ਹੈ। ਇਸੇ ਲੜੀ ਦੇ ਵਿੱਚ ਸਾਨੂੰ ਅੱਜ ਇੱਕ ਵੱਡੀ ਸਫਲਤਾ ਮਿਲੀ ਹੈ, ਜਦੋਂ ਸਾਡੀ ਸੀਆਈਏ ਖਰੜ ਦੀ ਟੀਮ ਵੱਲੋਂ
ਜਿਸ ਪ੍ਰਕਾਰ ਦੇ ਨਾਲ ਮੋਹਾਲੀ ਦੇ ਵਿੱਚ ਅੱਜ ਇੱਕ ਵੱਡਾ ਐਨਕਾਊਂਟਰ ਹੋਇਆ ਗਾ, ਕਹਿ ਸਕਦੇ ਕਿ ਅੰਦਰੋਂ ਫਾਇਰਿੰਗ ਦੇ ਵਿੱਚ ਗੈਂਗਸਟਰ ਜ਼ਖਮੀ ਹੋ ਜਾਂਦਾ।
ਚਾਰ ਵਿਅਕਤੀ ਜਿਹੜੇ ਬੱਬਰ ਖਾਲਸਾ ਇੰਟਰਨੈਸ਼ਨਲ ਨਾਲ ਜੁੜੇ ਹੋਏ ਸੀ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਦੇ ਐਕਸਟੋਰਸ਼ਨ ਕਮ ਜਿਹੜਾ ਅਸੀਂ ਟੈਰਰ ਮੋਡਿਊਲ ਨੂੰ ਬਸਟ ਕੀਤਾ।
ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਦਿੰਦੇ ਹਾਂ ਕਿ ਸ਼ਹਿਰੀ ਗੱਡੀ ਦੇ ਜੋ ਗੈਂਗਸਟਰਾਂ ਦੇ ਵੱਲੋਂ ਪਹਿਲਾਂ ਫਾਇਰਿੰਗ ਕੀਤੀ ਜਾਂਦੀ ਹੈ, ਔਰ ਫਾਇਰਿੰਗ ਦੇ ਸੰਬੰਧ ਦੇ ਵਿੱਚ ਜੋ ਵੱਲੋਂ ਮੌਕੇ ਤੇ ਫਾਇਰ ਕੀਤਾ ਜਾਂਦਾ ਤੇ ਗੈਂਗਸਟਰ ਨੂੰ ਜ਼ਖਮੀ ਕਰ ਦਿੱਤਾ ਜਾਂਦਾ।
10 ਜੁਲਾਈ ਨੂੰ ਮੋਹਾਲੀ ਦੇ ਐਰੋ ਸਿਟੀ ਏਰੀਆ ਦੇ ਵਿੱਚ ਇੱਕ ਵਿਅਕਤੀ ਦੇ ਆਫਿਸ ਦੇ ਬਾਹਰ ਦੋ ਅਗਿਆਤ ਵਿਅਕਤੀਆਂ ਵੱਲੋਂ ਬਾਈਕ ਤੇ ਆ ਕੇ ਜਿਹੜੀ ਫਾਇਰਿੰਗ ਕੀਤੀ ਗਈ ਸੀ। ਫਾਇਰਿੰਗ ਤੋਂ ਤੁਰੰਤ ਬਾਅਦ ਉਸ ਵਿਅਕਤੀ ਤੋਂ 2 ਕਰੋੜ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਗਈ ਸੀਗੀ।
ਤਮਾਮ ਇੱਥੇ ਮੌਕੇ ਤੇ ਜਿਹੜਾ ਫਾਇਰਿੰਗ
ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਐਸਐਸਪੀ ਸਾਹਿਬ ਵੱਲੋਂ ਜਿਹੜੀ ਵੱਖ-ਵੱਖ ਟੀਮਾਂ ਸਾਡੀਆਂ ਸੀਨੀਅਰ ਆਫੀਸਰਸ ਦੇ ਅੰਡਰ ਬਣਾਈਆਂ ਗਈਆਂ ਸੀ ਤੇ ਤੁਰੰਤ ਜਿਹੜਾ ਐਰੋ ਸਿਟੀ ਥਾਣੇ ਦੇ ਵਿੱਚ ਮੁਕੱਦਮਾ ਦਰਜ ਕਰ ਲਿਆ ਗਿਆ ਸੀ।
ਨੇ ਅਤੇ ਹਾਲਾਂਕਿ ਗੈਂਗਸਟਰ ਉੱਪਰ ਇਲਜ਼ਾਮ ਲਗਾ ਦਿੱਤਾ ਕਿ ਗੋਪੀ ਨਾਲ ਦਾ ਵੱਲੋਂ ਦੱਸਿਆ ਜਾ ਰਿਹਾ। ਲਗਾਤਾਰ ਜਿਸ ਤੋਂ ਪਹਿਲਾਂ ਤੋਂ ਬਹੁਤ ਸਾਰੇ ਜਾਂਦੀ ਹੈ ਤੇ ਉਸ ਦੇ ਸੰਬੰਧ ਦੇ ਵਿੱਚ ਅੱਜ ਜੋ ਫਤਿਹਪੁਰ ਦੇ ਵਿੱਚ
ਕੱਲ੍ਹ ਸਾਡੀ ਸੀਆਈਏ ਟੀਮ ਨੂੰ, ਇੰਸਪੈਕਟਰ ਹਰਮਿੰਦਰ ਸਿੰਘ ਇਹਨਾਂ ਦੀ ਟੀਮ ਨੂੰ ਜਦੋਂ ਇਹਨਾਂ ਨੂੰ ਬੜੀ ਵੱਡੀ ਸਫਲਤਾ ਮਿਲੀ, ਜਦੋਂ ਇਹਨਾਂ ਨੇ ਇਹ ਕੇਸ ਟਰੇਸ ਕਰ ਲਿਆ ਤੇ ਚਾਰ ਦੋਸ਼ੀ ਜਿਹੜੇ ਆਇਡੈਂਟੀਫਾਈ ਕਰ ਲਏ ਜਿਹੜੇ ਇਸ ਕੇਸ ਦੇ ਵਿੱਚ ਇਨਵੋਲਵ ਸੀਗੇ।
ਇਸ ਮਾਮਲੇ 'ਚ ਵੱਡਾ ਐਨਕਾਊਂਟਰ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਵੱਲੋਂ ਜੋ ਕੀਤਾ ਜਾਂਦਾ ਤੇ ਜੋ ਤੁਸੀਂ ਤਸਵੀਰਾਂ ਦੇ ਲੁਧਿਆਣਾ ਦੇਖ ਪਾ ਰਹੇ ਹੋ, ਮੌਕੇ ਤੇ ਲਗਾਤਾਰ
ਉਹਨਾਂ ਦੇ ਵਿੱਚ ਤਿੰਨ ਦੋਸ਼ੀ ਅਸੀਂ ਅੱਜ ਸਵੇਰ ਤੱਕ ਜਿਹੜੇ ਵੱਖ-ਵੱਖ ਥਾਵਾਂ ਤੋਂ ਅਰੈਸਟ ਕਰ ਲਏ ਸੀ ਤੇ ਚੌਥਾ ਦੋਸ਼ੀ ਜਿਹੜਾ ਗੁਰਪ੍ਰੀਤ ਸਿੰਘ ਗੋਪੀ, ਜੋ ਕਿ ਜਿਹਤੇ ਪਹਿਲਾਂ ਵੀ ਚਾਰ ਅਪਰਾਧਿਕ ਮਾਮਲੇ ਦਰਜ ਨੇ, ਉਹਨੂੰ ਅੱਜ ਜਦੋਂ ਸੀਆਈਏ ਟੀਮ ਨੂੰ ਪਤਾ ਲੱਗਿਆ ਕਿ ਇਸ ਏਰੀਏ ਦੇ ਵਿੱਚ ਉਹ ਚੱਪੜਚਿੜੀ ਦੇ ਨੇੜੇ ਘੁੰਮ ਰਿਹਾ, ਤਾਂ ਜਦੋਂ ਇਹਨਾਂ ਨੇ ਪਿੱਛਾ ਕੀਤਾ ਤੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਉਹਨੇ ਪੁਲਿਸ ਪਾਰਟੀ ਤੇ ਜਿਹੜੀ ਹੈ ਫਾਇਰਿੰਗ ਕੀਤੀ।
ਮੌਕੇ ਤੇ ਪਹੁੰਚ ਚੁੱਕੇ ਨੇ ਤੇ ਜਿਸ ਪ੍ਰਕਾਰ ਦੇ ਨਾਲ ਜੋ ਗੌਰਵ ਜਿੰਦਲ ਐਸਪੀ ਮੌਕੇ ਤੇ ਮੌਜੂਦ ਨੇ ਤੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਕੇ ਇਸ ਪੂਰੇ ਮਾਮਲੇ ਡਿਟੇਲ ਦੇ ਵਿੱਚ ਪੇਸ਼ ਕਰਾਂਗੇ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਗੁਰਪ੍ਰੀਤ ਸਿੰਘ ਜੀ ਜੋ
ਉਸ ਫਾਇਰਿੰਗ ਦੇ ਵਿੱਚ ਜਿਹੜੀਆਂ ਦੋ ਬੁਲੇਟਸ ਹੈ ਸਾਡੀ CIA Kharar ਦੀ ਅਫੀਸ਼ੀਅਲ ਵਹੀਕਲ ਤੇ ਵੀ ਲੱਗੀਆਂ ਨੇ ਤੇ ਜਵਾਬੀ ਫਾਇਰ ਦੇ ਵਿੱਚ ਜਿਹੜੇ ਸਾਡੇ CIA team ਵੱਲੋਂ ਬੜੀ ਬਹਾਦਰੀ ਦਿਖਾਈ ਗਈ। ਪਹਿਲਾਂ ਉਹਨੂੰ ਰੁਕਣ ਲਈ, ਸਰੈਂਡਰ ਕਰਨ ਲਈ ਹਵਾਈ ਹਵਾਈ ਫਾਇਰ ਵੀ ਕੀਤੇ ਗਏ, ਬਟ ਜਦੋਂ ਉਹ ਨਹੀਂ ਟਲਿਆ ਤਾਂ ਫਿਰ ਜਿਹੜੀ ਕ੍ਰਾਸ ਫਾਇਰ ਦੇ ਵਿੱਚ ਜਿਹੜਾ ਦੋਸ਼ੀ ਗੁਰਪ੍ਰੀਤ ਗੋਪੀ ਹੈ, ਉਹਦੇ ਲੱਤ ਲੈਫਟ ਲੈਗ ਦੇ ਵਿੱਚ ਜਿਹੜੀ ਇੱਕ ਫਾਇਰ ਆਰਮ ਇੰਜਰੀ ਹੋਈ ਹੈ, ਅਸੀਂ ਉਹਨੂੰ ਹਸਪੀਟਲ ਭੇਜਤਾ ਹੈ।
ਜਿਹੜਾ ਵੈਪਨ ਕਿਹੜਾ ਵਰਤਿਆ ਗਿਆ ਸੀ, ਉਹਦੇ ਤੇ ਕਿੰਨੇ ਰਾਉਂਡ ਫਾਇਰ ਹੋਏ ਨੇ?
ਦੇਖੋ, ਜਿਹੜਾ ਵੈਪਨ ਹੈ ਇਹ 32 ਬੋਰ ਦਾ ਜਿਹੜਾ ਪਿਸਟਲ ਹੈ, ਸਾਨੂੰ ਮੌਕੇ ਤੇ ਬਰਾਮਦ ਹੋਇਆ ਹੈ। ਇਹਦੇ ਤੋਂ ਦੋਸ਼ੀ ਤੋਂ ਜਿਹੜਾ ਇਸ ਟਾਈਮ 4 ਤੋਂ 5 ਫਾਇਰ ਨੇ ਕੀਤੇ ਨੇ। ਦੋ ਤਾਂ ਸਾਡੇ ਅਫੀਸ਼ੀਅਲ ਵਹੀਕਲ ਤੇ ਹੀ ਲੱਗੇ ਨੇ, ਬਾਕੀ ਸਾਡੀ ਫੋਰੈਂਸਿਕ ਟੀਮ ਆ ਰਹੀ ਹੈ, ਉਹ ਆ ਕੇ ਐਗਜ਼ਾਮਿਨ ਕਰੇਗੀ। ਇਹ ਉਹੀ ਵੈਪਨ ਹੈ ਜਿਹੜਾ ਇਹਨਾਂ ਨੇ 10 ਤਰੀਕ ਨੂੰ ਐਰੋ ਸਿਟੀ ਏਰੀਆ ਦੇ ਵਿੱਚ ਫਾਇਰਿੰਗ ਕਰਨ ਲਈ ਵਰਤਿਆ ਸੀ।
ਜੀਵਨ ਜੋਤ ਪ੍ਰੋਜੈਕਟ ਤਹਿਤ ਪਿਛਲੇ ਦਿਨੀ ਰੈਸਕਿਊ ਕੀਤੇ 18 ਬੱਚਿਆਂ ਨੂੰ ਡਿਪਟੀ ਕਮਿਸ਼ਨਰ ਦੇ ਆਦੇਸ਼ਾਂ ਤੋਂ ਬਾਅਦ ਉਹਨਾਂ ਦਾ ਡੀਐਨਏ ਟੈਸਟ ਕਰਵਾਉਣ ਦੇ ਲਈ ਸਿਵਲ ਹਸਪਤਾਲ ਲਿਆਂਦਾ ਗਿਆ। ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਕਮੇਟੀ ਦੀ ਅਫਸਰ ਰਸ਼ਮੀ ਸ਼ੈਣੀ ਮੁਤਾਬਕ ਇਸ ਬਾਰੇ ਹੁਣ ਪੂਰੀ ਜਾਂਚ ਹੋਏਗੀ ਤੇ ਬੱਚੇ ਨੂੰ ਸਹੀ ਮਾਪਿਆਂ ਤੱਕ ਪਹੁੰਚਾਉਣ ਦੇ ਲਈ ਸਰਕਾਰ ਵੱਲੋਂ ਯਤਨ ਕੀਤਾ ਜਾ ਰਿਹਾ ਹੈ।
मैं Social Security and Women and Child Development, District Child Protection Officer।
ma'am, ਕਿੰਨੇ ਬੱਚੇ ਲੁਧਿਆਣਾ ਦੇ ਵਿੱਚ ਰੈਸਕਿਊ ਕੀਤੇ ਗਏ ਸੀ ਤੇ ਡੀਐਨਏ ਕਿੰਨਾ ਕਰਾਇਆ ਗਿਆ?
कल 18 बच्चे हम लोगों ने रेस्क्यू किए थे और रेस्क्यू करने के बाद चाइल्ड वेलफेयर कमेटी के ऑर्डर्स के साथ हमने चाइल्ड अपने चिल्ड्रन होम में हम लोगों ने शिफ्ट कर दिया था बच्चों को।
ਕਿਹੜੀ ਕਿਹੜੀ ਥਾਂ ਤੋਂ ਜਿਹੜੇ ਰੈਸਕਿਊ ਕੀਤੇ?
रेलवे स्टेशन, रेलवे स्टेशन के बाहर का एरिया, चौड़ा बाजार, बस स्टैंड।
ਇਹਦੇ ਵਿੱਚ ਕਿੰਨੇ ਬੱਚੇ ਨੇ ਔਰ ਕਿੰਨੇ ਜਾਣੇ ਨੇ?
बच्चे 18 ही है, बट उनके जो पेरेंट्स हैं वो फिर वो मतलब वो बाहर ही थे और बच्चों को हमने चिल्ड्रन होम में शिफ्ट कर दिया।
ਅੱਛਾ, ਅੱਜ ਲੁਧਿਆਣਾ ਦੇ ਸਿਵਲ ਹਸਪਤਾਲ ਲੈ ਕੇ ਆਏ ਹੋ, ਕੀ ਮੁੱਖ ਕਾਰਨ ਹੈ?
जो हमारा जो प्रोजेक्ट है जीवन ज्योत 2.0, उसकी गाइडलाइंस के अनुसार जो जितने बच्चे हमने रेस्क्यू करे हैं उन बच्चों को अपना ऑनरेबल डिप्टी कमिश्नर जी के अप्रूवल के बाद जो चाइल्ड वेलफेयर कमेटी है वो उनके ऑर्डर्स के साथ इन बच्चों का डीएनए टेस्ट होगा, मतलब ताकि पता लग सके कि बच्चे कोई ट्रैफिक बच्चे तो नहीं है या कोई मिसिंग बच्चे तो नहीं जो उन लोग के पास।
ਜੀਵਨ।
ਮੈਮ, ਜਿਨ੍ਹਾਂ ਦੇ ਨਾਲ ਇਹ ਬੱਚੇ ਸੀਗੇ ਜਾਂ ਫਿਰ ਡੀਐਨਏ ਟੈਸਟ ਹੋਣ ਤੋਂ ਬਾਅਦ ਇਹ ਬੱਚੇ ਉਹਨਾਂ ਦੇ ਨਹੀਂ ਨਿਕਲਦੇ, ਫਿਰ ਇਹਨਾਂ ਨੂੰ ਕਿੱਥੇ ਭੇਜਿਆ ਜਾਏਗਾ?
ਅੱਛਾ, ਹੁਣ ਤੱਕ
फिर फर्दर कार्रवाई होगी, एफआईआर होगी इनके खिलाफ और जो अलग अलग जो एक्ट्स है उनके अंडर इनकी।
ਬੱਚਿਆਂ ਨੂੰ ਕਿੱਥੇ ਰੱਖਿਆ ਜਾ ਰਿਹਾ ਤੁਹਾਡੇ ਵੱਲੋਂ ਜਿਹੜੇ ਆਪਣੇ ਹਿਰਾਸਤ ਦੇ ਵਿੱਚ ਲਿੱਤੇ ਜਾ
हेवनली एंजल चिल्ड्रन होम है, वहाँ पर बच्चों को रखा गया।
ਰਹੇ? ਸ਼ੈਲਟਰ ਦੇ ਵਿੱਚ ਰੱਖੇ ਜਾ
हाँ, शेल्टर होम ही है सर।
ਅੱਛਾ ਜੀ।
हाँ जी, हाँ।
ਤੇ ਮੈਡਮ, ਜੇਕਰ ਗੱਲ ਕਰੀਏ ਕਿੰਨੇ ਕੁ ਟਿਕਾਣਿਆਂ ਤੋਂ ਬੱਚੇ ਪੁੱਛੇ ਨੇ ਜਾਂ ਫਿਰ ਲੱਭੇ ਨੇ?
मतलब जो कल हमारी रेड हुई है वो तो 3 जगह से ही हुई।
ਤਿੰਨ ਜਗ੍ਹਾ ਹੀ ਹੋਈ ਹੈ, ਬਾਕੀ ਹੋਰ ਵੀ ਟਿਕਾਣੇ ਨੇ?
3 जगह हुई, अभी होगी हमारे जैसे हम लोग की वैसे हर महीने ही हम लोग एक हफ्ते की पूरी मुहिम चलाते हैं।
ਟੋਟਲ ਟੀਮਾਂ ਕਿੰਨੀਆਂ ਵਰਕ ਕਰ ਰਹੀਆਂ ਜੀ?
टीम अभी एक ही बनी है, कमेटी एक ही बनी है और जब हम लोग रेड करने जाएंगे फिर अकॉर्डिंगली देखेंगे कि कितनी टीम हम लोगों ने बनानी है, उसके अकॉर्डिंग देखेंगे।
ਪੰਜਾਬ ਦੇ ਵਿੱਚ 24 ਜੁਲਾਈ ਤੱਕ yellow alert ਜਾਰੀ ਕੀਤਾ ਹੈ। ਸੋ ਅੱਜ ਵੀ ਸੂਬੇ ਦੇ 6 ਜ਼ਿਲ੍ਹਿਆਂ ਵਿੱਚ ਆਮ ਤੋਂ ਵੱਧ ਤਾਪਮਾਨ ਜਿਹੜਾ ਹੈ ਮੀਂਹ ਪੈਣ ਦੀ ਉਮੀਦ ਜਤਾਈ ਹੈ, ਜਦੋਂ ਕਿ ਬਾਕੀ ਜ਼ਿਲ੍ਹਿਆਂ ਵਿੱਚ ਮੌਸਮ ਆਮ ਰਹੇਗਾ।
ਉਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਦਾ ਅਸਰ ਹੁਣ ਡੈਮਾਂ ਤੇ ਵੀ ਵਿਖਾਈ ਦੇ ਰਿਹਾ ਹੈ। ਸੋਮਵਾਰ ਨੂੰ ਵੀ ਪੰਡੋਹ ਡੈਮ ਦੇ ਪੰਜ ਗੇਟ ਖੋਲ੍ਹ ਦਿੱਤੇ ਗਏ। ਪੰਡੋਹ ਡੈਮ ਦੇ ਪੰਜੇ ਗੇਟ ਖੁੱਲ੍ਹਣ ਤੋਂ ਬਾਅਦ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਵੱਧ ਗਿਆ। ਅਜਿਹੀ ਸਥਿਤੀ ਵਿੱਚ ਬੀਬੀਐਮਬੀ ਪ੍ਰਬੰਧਨ ਨੇ ਲੋਕਾਂ ਨੂੰ ਬਿਆਸ ਦਰਿਆ ਵੱਲ ਨਾ ਜਾਣ ਦੀ ਅਪੀਲ ਕੀਤੀ ਹੈ।
ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਵਿੱਚ ਅੱਜ ਮੀਂਹ ਨੂੰ ਲੈ ਕੇ yellow alert ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਦੇ ਵੱਲੋਂ ਪੰਜਾਬ ਦੇ ਕੁੱਲ 17 ਜ਼ਿਲ੍ਹਿਆਂ ਦੇ ਵਿੱਚ ਦਰਮਿਆਨੀ ਤੋਂ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੈ। ਖਬਰ ਲਿਖੇ ਜਾਣ ਤੋਂ ਕਰੀਬ 1 ਘੰਟਾ ਪਹਿਲਾਂ ਹੀ ਮੌਸਮ ਵਿਭਾਗ ਵੱਲੋਂ ਮੌਜੂਦਾ ਪੰਜਾਬ ਮੌਸਮ ਦੀ ਭਵਿੱਖਬਾਣੀ ਕਰਦੇ ਹੋਏ ਮਾਨਸਾ, ਸੰਗਰੂਰ, ਬਰਨਾਲਾ, ਬਠਿੰਡਾ, ਲੁਧਿਆਣਾ, ਜਲੰਧਰ, ਕਪੂਰਥਲਾ, ਸ਼ਹੀਦ ਭਗਤ ਸਿੰਘ ਨਗਰ ਅਤੇ ਹੁਸ਼ਿਆਰਪੁਰ ਦੇ ਵਿੱਚ ਦਰਮਿਆਨੀ ਮੀਂਹ ਦੇ ਨਾਲ ਅਸਮਾਨੀ ਬਿਜਲੀ ਅਤੇ ਤੇਜ਼ ਹਵਾਵਾਂ ਦੀ ਸੰਭਾਵਨਾ ਜਤਾਈ ਗਈ ਹੈ। ਸੋ ਪਿਛਲੇ 24 ਘੰਟਿਆਂ ਦੇ ਵਿੱਚ ਤਾਪਮਾਨ ਵਿੱਚ -5.7 ਡਿਗਰੀ ਸੈਲਸੀਅਸ ਦਾ ਵਾਧਾ ਦਰਜ ਕੀਤਾ ਗਿਆ। ਸੋ ਇਹ ਤਾਪਮਾਨ ਆਮ ਤੋਂ -2.7 ਡਿਗਰੀ ਸੈਲਸੀਅਸ ਘੱਟ ਹੈ। ਬੀਤੇ ਦਿਨ ਬਠਿੰਡਾ ਦੇ ਵਿੱਚ ਸਭ ਤੋਂ ਵੱਧ ਤਾਪਮਾਨ 36 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਮੌਸਮ ਵਿਭਾਗ ਦੇ ਵੱਲੋਂ ਅੱਜ ਪੰਜਾਬ ਦੇ 10 ਜ਼ਿਲ੍ਹਿਆਂ ਪਠਾਨਕੋਟ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਐਸਏਐਸ ਨਗਰ, ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਪਟਿਆਲਾ ਦੇ ਵਿੱਚ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ। ਸੋ ਇਸ ਤੋਂ ਇਲਾਵਾ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਮੋਗਾ, ਬਰਨਾਲਾ, ਸੰਗਰੂਰ ਅਤੇ ਮਾਨਸਾ ਦੇ ਵਿੱਚ ਵੀ ਦਰਮਿਆਨੀ ਮੀਂਹ ਦਾ ਅਲਰਟ ਹੈ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ ਬਾਕੀ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੇ ਮੀਂਹ ਦੇ ਆਸਾਰ ਜਤਾਏ ਗਏ ਨੇ। ਇਸ ਤੋਂ ਇਲਾਵਾ ਮੌਸਮ ਵਿਭਾਗ ਦੇ ਵੱਲੋਂ 23 ਜੁਲਾਈ ਤੋਂ 24 ਜੁਲਾਈ ਤੱਕ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਜਾਰੀ ਕੀਤਾ ਹੋਇਆ ਹੈ। 25 ਜੁਲਾਈ ਨੂੰ ਮੌਸਮ ਦਾ ਮਿਜ਼ਾਜ ਬਦਲ ਸਕਦਾ ਹੈ। ਕਈ ਹਿੱਸਿਆਂ ਦੇ ਵਿੱਚ ਹਲਕੀ ਬਾਰਿਸ਼ ਰਹਿਣ ਦੇ ਆਸਾਰ ਨੇ ਅਤੇ ਕਈ ਥਾਂ ਮੌਸਮ ਸਾਫ਼ ਰਹੇਗਾ। ਸੋ ਉਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਦਾ ਅਸਰ ਹੁਣ ਡੈਮਾਂ ਤੇ ਵੀ ਵਿਖਾਈ ਦੇ ਰਿਹਾ ਹੈ। ਸੋਮਵਾਰ ਨੂੰ ਪੰਡੋਹ ਡੈਮ ਦੇ ਪੰਜ ਗੇਟ ਖੋਲ੍ਹ ਦਿੱਤੇ ਗਏ। ਸਾਵਧਾਨੀ ਵਰਤਦੇ ਹੋਏ ਬੀਬੀਐਮਬੀ ਪ੍ਰਸ਼ਾਸਨ ਦੇ ਵੱਲੋਂ ਡੈਮ ਤੋਂ 42,000 ਕਿਊਸਿਕ ਪਾਣੀ ਬਿਆਸ ਨਦੀ ਵਿੱਚ ਛੱਡਿਆ ਗਿਆ ਹੈ। ਡੈਮ ਦਾ ਪਾਣੀ ਦਾ ਪੱਧਰ ਲਗਭਗ 2920 ਫੁੱਟ ਦਰਜ ਕੀਤਾ ਗਿਆ ਹੈ, ਜੋ ਕਿ ਅਜੇ ਵੀ 2941 ਫੁੱਟ ਦੇ ਖਤਰੇ ਦੇ ਨਿਸ਼ਾਨ ਤੋਂ ਬਹੁਤ ਹੇਠ ਹੈ। ਸੋ ਪੰਡੋਹ ਡੈਮ ਦੇ ਪੰਜੇ ਗੇਟ ਖੁੱਲ੍ਹਣ ਤੋਂ ਬਾਅਦ ਬਿਆਸ ਦਰਿਆ ਦੇ ਪਾਣੀ ਦਾ ਪੱਧਰ ਵੱਧ ਗਿਆ ਹੈ। ਅਜਿਹੀ ਸਥਿਤੀ ਦੇ ਵਿੱਚ ਬੀਬੀਐਮਬੀ ਪ੍ਰਬੰਧਨ ਨੇ ਲੋਕਾਂ ਨੂੰ ਬਿਆਸ ਦਰਿਆ ਵੱਲ ਨਾ ਜਾਣ ਦੀ ਅਪੀਲ ਕੀਤੀ ਹੈ। ਸੋ ਸੋਮਵਾਰ ਨੂੰ ਪੰਜਾਬ ਦੇ ਜ਼ਿਆਦਾਤਰ ਜ਼ਿਲ੍ਹਿਆਂ ਦੇ ਵਿੱਚ ਮੀਂਹ ਪਿਆ, ਜਿਸ ਤੋਂ ਬਾਅਦ ਔਸਤ ਤਾਪਮਾਨ ਵੱਧ ਤੋਂ ਵੱਧ 5.7 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ। ਸੋ ਇਹ ਆਮ ਨਾਲੋਂ 2.7 ਡਿਗਰੀ ਸੈਲਸੀਅਸ ਘੱਟ ਹੈ। ਸੋ ਸੂਬੇ ਦੇ ਵਿੱਚ ਸਭ ਤੋਂ ਵੱਧ ਤਾਪਮਾਨ ਬਠਿੰਡਾ ਵਿੱਚ 36 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ।
ਸੋ ਇਹ ਸਨ ਪੰਜਾਬ ਨਿਊਜ਼ ਦੀ ਅਹਿਮ ਖਬਰਾਂ। ਇਸ ਦੇ ਨਾਲ ਸੁਣਦਾ ਗਿਆ, ਧੰਨਵਾਦ।